ਕਵੀ। ਪਾਇਆ ਭਾਬੀਆਂ ਰੇੜਕਾ ਜ਼ਹਿਰ ਭਰਿਆ, ਰਾਂਝਾ ਬਹੁਤ ਹੋਇਆ ਆਵਾਜ਼ਾਰ ਮੀਆਂ। ਵਿਹੜੇ ਝਾਕਦੇ ਵਾਂਗ ਬੇਗਾਨਿਆਂ ਦੇ, ਪੈਣ ਖਾਣ ਨੂੰ ਦਰੋ ਦੀਵਾਰ ਮੀਆਂ। ਗਲ ਲੱਗ ਕੇ ਰੋ ਪਿਆ ਸੰਡਿਆਂ ਦੇ, ਪਾਉਂਦਾ ਵੈਣ ਉਹ ਜ਼ਾਰ ਕਤਾਰ ਮੀਆਂ। ਮਿੱਟੀ ਆਪਣੇ ਖੇਤ ਦੀ ਯਾਦ ਆਈ, ਰੱਕੜ ਪੈਲੀਆਂ ਮੱਲ ਗੁਜ਼ਾਰ ਮੀਆਂ। ਭਾਵੇਂ ਕੂਕਰਾਂ ਵਾਂਗਰਾਂ ਪੈਣ ਝਿੜਕਾਂ, ਘਰ ਛੱਡਣਾ ਬੜਾ ਦੁਸ਼ਵਾਰ ਮੀਆਂ। ਰਾਂਝਾ ਹੋ ਗਿਆ ਵਾਂਗਰਾਂ ਪਾਗਲਾਂ ਦੇ, ਰੋਂਦਾ ਪੱਟ ਪੱਟ ਦੁਹੱਥੜਾਂ ਮਾਰ ਮੀਆਂ। ਕਹਿੰਦਾ ਭਾਬੀਓ ਸਾਂਭ ਲਓ ਭੋਇੰ ਮੇਰੀ, ਮੈਂ ਚੱਲਿਆ ਬਾਜ਼ੀਆਂ ਹਾਰ ਮੀਆਂ। ਧੋਖੇ ਮਕਰ ਨਾਲ ਕੰਨੀਆਂ ਕੱਟਦੇ ਨੇ, ਸੋਹਣੇ ਇਸ਼ਕ ਦੇ ਵਿੱਚ ਬਜ਼ਾਰ ਮੀਆਂ। ਟੁੱਕ ਪੱਕਿਆ ਉਸ ਨਾ ਮੂੰਹ ਲਾਇਆ, ਦਿੱਤੀ ਰੋਂਦਿਆਂ ਰਾਤ ਗੁਜ਼ਾਰ ਮੀਆਂ। ਦਿੱਤੀ ਕੁੱਕੜਾਂ ਵਾਂਗ ਉਹ ਸ਼ੇਰ ਹੋਇਆ, ਰਾਂਝਾ ਹੋ ਗਿਆ ਵਿਹੜਿਓਂ ਪਾਰ ਮੀਆਂ। ਗਿਣਤੀ ਇਸ਼ਕ ਦੀ ਤੁਰਾਂ ਤੋਂ ਵੱਖਰੀ ਏ, ਹੁੰਦੇ ਦੋ ਤੇ ਦੋ ਨਾ ਚਾਰ ਮੀਆਂ। ਚਾਰੇ ਅੱਥਰੂ ਨੱਪ ਕੇ ਅੱਖੀਆਂ 'ਚ, ਕੱਛੇ ਤੁਰ ਪਿਆ ਵੰਝਲੀ ਮਾਰ ਮੀਆਂ। ਕੱਛੇ ਤੁਰ ਪਿਆ ਵੰਝਲੀ ਮਾਰ ਮੀਆਂ।